ਅ, ਤੁਸੀਂ ਆਪਣੇ ਬਾਰੇ ਜਾਣਕਾਰੀ ਦੇ ਦਿਓ ਜੀ, ਤੁਹਾਡਾ ਕੀ ਨਾਮ ਹੈ ਜੀ?
ਮੈਂ ਜੀ ਸਰਦਾਰ Dalwag Singh, son of Dhanna Singh, ਪਿੰਡ ਘੜਕਾ ਜੀ, ਪੰਜਾਬ ਰੋਡਵੇਜ਼ ਨੌਕਰੀ ਕਰਕੇ ਰਿਟਾਇਰ ਹੋਇਆ।
ਠੀਕ ਹੈ। ਤੁਸੀਂ
ਬਾਅਦ ਚ ਵਿੱਚ ਮੈਂ ਵਸਨੀਕ ਹਾਂ ਇਸ ਪਿੰਡ ਦਾ।
ਅੱਛਾ ਜੀ, ਤੇ ਤੁਹਾਡਾ ਪਰਿਵਾਰ ਪਹਿਲਾਂ ਤੋਂ ਇੱਥੇ ਹੈ ਜੀ ਜਾਂ ਬਾਹਰੋਂ ਆ ਗਏ?
ਮੁੱਢ ਤੋਂ ਸਾਡਾ ਇੱਥੇ, ਬਿਲਕੁਲ ਜੀ, ਬਿਲਕੁਲ ਪਿਓਰ ਮੁੱਢ ਤੋਂ।
ਠੀਕ ਠੀਕ ਹੈ ਜੀ।
ਹਾਂਜੀ।
ਡੈਡੀ ਤੇਰੇ ਨੌਕਰੀ ਕੀਤੀ ਮੈਂ।
ਉਹਨਾਂ ਵੀ ਕੀਤੀ, ਮੇਰੇ ਡੈਡੀ ਵੀ ਕੀਤੀ ਨੌਕਰੀ।
ਠੀਕ।
ਤੇ
ਤੇ ਤੁਹਾਡਾ ਨਾਮ ਜੀ?
ਮੇਰਾ ਨਾਮ ਗੁਰਮੀਤ ਸਿੰਘ, ਫਾਦਰ ਆਪਣੇ ਚੰਨਣ ਸਿੰਘ, ਬਾਬਾ ਨਾਗੀ ਨੱਥਾ ਸਿੰਘ, ਉਦੋਂ ਨਿਧਾਨ ਸਿੰਘ।
ਹਾਂਜੀ। ਹਾਂਜੀ। ਠੀਕ ਹੈ ਜੀ।
ਅਸੀਂ ਪਿੰਡ ਘੜਕੇ ਦੇ ਵਾਸੀ ਹਾਂ।
ਠੀਕ ਹੈ ਜੀ।
ਹਾਂ, ਸੋਲਾਂ ਸੌ ਪੰਜਾਹ 'ਚ ਘੜਕੇ ਦੀ ਸਥਾਪਨਾ ਹੋਈ। ਦੋ ਭਾਈ, ਇੱਕ ਇੱਥੇ ਘੜਕਾ ਰਹਿ ਗਿਆ, ਚੰਬਾ ਪਾਸੇ ਜਾ ਕੇ ਉਹਨੇ ਆਪਦਾ ਪਿੰਡ ਬਣਾ ਲਿਆ।
ਹੂੰ। ਅੱਛਾ ਜੀ।
ਹਾਂ ਹਾਂਜੀ, ਉਹ ਇੱਥੇ ਸਕੂਲ ਆ ਪ੍ਰਾਇਮਰੀ ਤੋਂ ਮਿਡਲ, ਮਿਡਲ ਤੋਂ ਹਾਈ।
ਹਾਂਜੀ।
ਇਹ ਉੱਨੀ ਸੌ ਵੀਹ ਦੇ ਵਿੱਚ ਸਥਾਪਨਾ ਹੋਈ ਹੈ ਸਕੂਲ ਦੀ।
ਠੀਕ ਠੀਕ ਹੈ ਜੀ।
ਇੱਥੇ ਮੁਸਲਮਾਨ ਰੱਖੇ ਉਦੋਂ ਮਾਲ ਮੂਲ ਚਾਰਨ ਵਾਸਤੇ ਪਿੰਡ ਦੇ, ਪਿੰਡ ਨੇ ਦੋ ਚਾਰ ਘਰ ਆ।
ਹਾਂ। ਹੂੰ।
ਹੁਣ ਸਭ ਜਿੰਨੀਆਂ ਜਾਤੀਆਂ ਸਭ ਰਲ ਮਿਲ ਕੇ ਰਹਿੰਦੇ ਆ।
ਹਾਂ।
ਆਪੇ ਰਲ ਮਿਲ ਰਹਿੰਦੀ ਆ।
ਹੂੰ ਹੂੰ। ਇਹ ਅ, ਜਿਹੜਾ ਅ, ਕਰਮੂਵਾਲਾ ਹੈਗਾ, ਉਹ ਘੜਕੇ ਚੋਂ ਨਿਕਲ ਕੇ ਬਣਿਆ, ਉਹ ਕਿਵੇਂ ਬਣਿਆ, ਇਹਦੇ ਬਾਰੇ ਦੇ ਸਕਦੇ ਹੋ ਜੀ ਕੋਈ ਜਾਣਕਾਰੀ?
ਹਾਂਜੀ, ਘੜਕਾ ਇਹ ਹੱਦ ਬੜੀ ਘੜਕੇ ਦੀ ਅਤੇ ਕਰਮੂ ਵਾਲੇ ਦੀ ਇਕੱਠੀ ਹੱਦ ਸੀ, ਅਤੇ ਉੱਧਰ ਦੂਰ ਪੈਣੇ ਕਰਕੇ ਜਿਨ੍ਹਾਂ ਦੀਆਂ ਪੈਲੀਆਂ ਉੱਥੇ ਜਾ ਕੇ ਵਸਣ ਲੱਗ ਪਏ, ਉੱਥੇ ਪਿੰਡ ਬਣ ਗਿਆ।
ਹਾਂਜੀ। ਠੀਕ ਹੈ ਜੀ।
ਕਦੋਂ ਕੁ ਬਣਿਆ ਪਤਾ?
ਇਹਦੇ ਬਸ ਸਾਡੇ ਜਨਮ ਤੋਂ ਪਹਿਲਾਂ ਹੈਗਾ,
ਨਹੀਂ, ਇਹਨਾਂ ਨੂੰ ਪਤਾ।
ਹੂੰ।
ਇਹਨਾਂ ਤੋਂ ਲਿਖਿਆ ਹੋਊਗਾ।
ਹੂੰ।
ਚਲੋ ਤੁਸੀਂ ਲਿਖ ਕੇ ਲਿਖ ਲਿਓ।
ਹਾਂ।
ਹਾਂ
ਦੋ ਸੌ ਚਾਲੀ ਸਾਲ ਤੋਂ ਬਣਿਆ ਕਰਮੂਵਾਲਾ।
ਤੇ ਚਲੋ ਆਪਾਂ ਰਹਿ- ਕੋਈ ਨਹੀਂ, ਜੋ ਇਹਨਾਂ ਨੂੰ ਪਤਾ ਬੋਲ ਲੈਣਗੇ।
ਹਾਂ, ਇਹੋ ਹੀ ਸਾਨੂੰ ਜਿੰਨਾ ਕੁ।
ਤੇ ਤੁ- ਤੁਸੀਂ ਵੀ ਆਪਣੇ ਬਾਰੇ ਦੱਸ ਦਿਓ ਜੀ।
ਅਸੀਂ ਮਹਿੰਦਰ ਸਿੰਘ ਆ ਨਾਂ, ਪਿਓ ਦਾ ਨਾਂ ਪੂਰਨ ਸਿੰਘ ਆ, ਉਹਦੇ ਪਿਓ ਦਾ ਨਾਂ ਮਾਣਾ ਸਿੰਘ ਆ,
ਹਾਂ। ਹਾਂਜੀ।
ਹਾਂ
ਠੀਕ ਹੈ ਜੀ।
ਪਿੰਡ ਘੜਕਾ ਰਹਿਣ ਵਾਲੇ।
ਠੀਕ ਹੈ ਜੀ।
ਅਤੇ ਜਿਹੜਾ ਕਰਮੂਵਾਲਾ ਬਣਿਆ ਵਾ, ਉਹ ਇਸੇ ਪਿੰਡ ਦੇ ਵਿੱਚੋਂ ਬਣਿਆ ਵਾ।
ਹਾਂਜੀ।
ਕਿਉਂ ਜਿਨ੍ਹਾਂ ਦੀਆਂ ਜ਼ਮੀਨਾਂ ਉੱਥੇ ਸੀਗੀਆਂ, ਉਹਨਾਂ ਨੇ ਫਿਰ ਜਿੱਦਾਂ ਘਰ ਪਾਉਣੇ ਸ਼ੁਰੂ ਕਰ ਦਿੱਤੇ ਅਤੇ ਉਹ ਕਰਮੂਵਾਲਾ ਪਿੰਡ ਬਣ ਗਿਆ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਹੈਗਾ ਘੜਕੇ ਦੇ ਵਿੱਚੋਂ ਹੀ ਆ ਉਹ ਵੀ।
ਠੀਕ ਹੈ। ਅ, ਇਸ ਅ, ਕਰਮੂਵਾਲੇ ਪਿੰਡ 'ਚ ਇੱਕ ਵੱਡੀ ਸ਼ਖਸੀਅਤ ਪੁਰਾਣੇ ਸਮੇਂ ਦੀ ਰਹੀ ਹੈ, ਸੁੰਦਰ ਸਿੰਘ ਜੀ।
ਹਾਂਜੀ, ਸੁੰਦਰ ਸਿੰਘ।
ਉਹਨਾਂ ਦਾ ਇਸ ਘੜਕੇ ਨਾਲ ਵੀ ਕੋਈ ਵਾਹ ਵਾਸਤਾ ਸੀਗਾ ਜੀ?
ਇੱਥੋਂ ਇੱਥੋਂ ਜੋ ਉੱਠ ਗਏ ਸੀ, ਭਾਈਚਾਰਾ ਪੱਤੀ ਦੇ ਹਿਸਾਬ ਦੇ ਨਾਲ ਆਉਣ ਜਾਣ ਬੜਾ ਚਿਰ ਰਿਹਾ।
ਠੀਕ ਹੈ ਜੀ।
ਉਹ ਚਲੇ ਗਏ ਮੁੜ ਕੇ, ਸੁੰਦਰ ਸੋਹਣੀ ਬਾਹਰ ਚਲੇ ਗਏ ਸਿੰਗਾਪੁਰ।
ਠੀਕ ਹੈ, ਠੀਕ ਹੈ ਜੀ।
ਹਾਂ, ਉਹ
ਹਾਂ, ਉਹਨਾਂ ਦਾ ਪਰਿਵਾਰ ਕੋਈ ਇੱਥੇ ਆ ਬਾਲ ਸੋਹਣੀ, ਕੋਈ ਉੱਥੇ ਆ ਉਹਨਾਂ ਦਾ ਪਰਿਵਾਰ।
ਹਾਂ,
ਠੀਕ ਹੈ। ਤੇ ਉਹ ਪੁਰਾਣੇ ਸਮੇਂ ਦੇ ਇਸ ਪਿੰਡ ਦੇ ਵੀ ਕੋਈ ਜਿਹੜੀਆਂ ਕੋਈ ਵੱਡੀਆਂ ਸ਼ਖਸੀਅਤਾਂ ਹੋਈਆਂ ਹੋਣ, ਪਿੰਡ ਦੇ ਕੋਈ ਚੰਗੇ ਬੰਦੇ ਜਿਨ੍ਹਾਂ ਦਾ ਪਿੰਡ 'ਚ ਕੋਈ ਨਾਮ ਹੋਵੇ?
ਨਾਮ ਇਹੋ ਸ਼ਾਹ ਸ਼ਾਹੂਕਾਰ ਹੀ ਆ ਇਹਨਾਂ ਸੁਖਵਿੰਦਰ ਸਿੰਘ ਸ਼ਾਹ, ਉਹਨਾਂ ਦੇ
ਅੱਛਾ ਜੀ। ਹੂੰ।
ਤਾਰਾ ਤਾਰਾ
ਫਾਦਰ ਤਾਰਾ ਹੁਣ ਸ਼ਾਹ, ਬਾਬਾ ਰਾ ਉਹਨਾਂ ਦੇ ਵੱਡੇ ਰਾਮ
ਹਾਂ।
ਜਗੀਰਦਾਰ।
ਸਿੰਘ ਸ਼ਾਹ, ਚਾਹੇ ਜਗੀਰਦਾਰ ਮਹਿੰਗਾ ਸੋਂ, ਉਹਨਾਂ ਦੇ ਇਹ ਦੋ ਪਰਿਵਾਰ ਵੱਡੇ।
ਹੂੰ। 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 ਹੂੰ।
ਚੰਗੇ ਸਲੂਕ ਵਾਲੇ ਸੀ ਪਿੰਡ ਦੇ ਵਿੱਚ, ਸਾਰੇ ਪਿੰਡ ਨਾਲ ਸਲੂਕ
ਹੂੰ।
ਮੁਸਲਮਾਨ ਕਿੱਦਾਂ ਰੱਖੇ ਇੱਥੇ ਤੁਸੀਂ?
ਠੀਕ।
ਮੁਸਲਮਾਨ ਇੱਦਾਂ ਮਾਲ ਵਿਚਾਰਨ ਵਾਸਤੇ ਰੱਖੇ ਉਦੋਂ।
ਤੁਸੀਂ ਅ, ਮਾੜਾ ਜਿਹਾ ਦੱਸਿਓ ਵੀ ਅ, ਜਿਵੇਂ ਅ, ਇਸ ਵੇਲੇ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਇਸ ਇਲਾਕੇ 'ਚ ਕਈ ਪਿੰਡਾਂ 'ਚ ਮੁਸਲਮਾਨ ਰਹਿੰਦੇ ਸੀ, ਤੇ ਪਰ ਉੱਨੀ ਸੌ ਸੰਤਾਲੀ ਵਿੱਚ ਇਹ ਹੋਇਆ ਕਿ ਆਲੇ ਦੁਆਲੇ ਦੇ ਬਹੁਤ ਸਾਰੇ ਪਿੰਡਾਂ 'ਚ ਮੁਸਲਮਾਨ ਛੱਡ ਕੇ ਚਲੇ ਗਏ,
ਹਾਂਜੀ,
ਹਾਂ।
ਘੜਕਾ 'ਚ ਹਲੇ ਵੀ ਵਸੇ ਹੋਏ ਨੇ। ਉਹ ਕਿ ਉਹ ਕਿਉਂ ਵਸੇ ਹੋਏ ਨੇ?
ਉਹ ਜਨਾਬ ਬੇਨਤੀ ਹੈ ਵੀ ਸਾਨੂੰ ਤਾਂ ਲੋਕਾਂ ਨੂੰ ਉਹਨਾਂ ਨੂੰ ਰੋਕਣਾ ਪਿਆ ਵੀ ਜਿਹੜੇ ਵਿਚਾਰੇ ਬਹੁਤ ਜ਼ਿਆਦਾ ਛੋਟੇ ਗਰੀਬ ਬੰਦੇ ਨੇ, ਉਹਨਾਂ ਨੂੰ ਇੱਥੇ ਰੱਖ ਲਿਆ ਲੋਕਾਂ ਨੇ, ਮਾੜਾ ਮੋਟਾ ਆਪਣੇ ਕੰਮ ਧੰਦੇ ਵਾਸਤੇ ਗਿਣ ਲਓ ਵੀ ਉਹ ਗਰੀਬ ਕੋਈ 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 ਨੂੰ ਲੋਕਾਂ ਤੇ ਮਾਰੀ ਮੂਰੀ ਜਾਂਦੇ ਸੀ ਜ਼ਿਆਦੇ
ਹਾਂਜੀ। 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 ਠੀਕ ਹੈ ਜੀ। ਹਾਂਜੀ।
ਹੂੰ।
ਆ, ਤੇ ਜਿਹੜੇ ਤਗੜਿਆਂ ਬੰਦਿਆਂ ਨੇ ਮੁੜ ਕੇ ਅਸੀਂ ਇਸੇ ਕਰਕੇ ਆ ਜਿੰਨੀਆਂ ਨਿੱਕੀਆਂ ਜਾਤਾਂ ਨਾ, ਜਿਹਨੂੰ ਮੁਸਲਮਾਨ ਸਾਹਿਬ ਕਹਿੰਦੇ, ਉਹ ਤੋਂ ਅਸੀਂ ਮਤਲਬ ਉਹਨਾਂ ਦੀ ਰਿਸਪੈਕਟ ਵਾਸਤੇ ਉਹਨਾਂ ਨੂੰ ਜਾਂ ਸਾਡੇ ਜਿੱਦਾਂ ਮਾੜਾ ਮੋਟਾ ਇਹਨੂੰ ਕੰਮ ਧੰਦਾ ਕਰਨ ਵਾਸਤੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂਜੀ,
ਮਤਲਬ ਇਸ ਪਿੰਡ ਦੇ ਲੋਕਾਂ ਨੇ ਮਦਦ ਕੀਤੀ ਉਹਨਾਂ ਦੀ ਰੱਖਿਆ।
ਮਦਦ ਕੀਤੀ ਫੁੱਲ ਜੀ, ਜਿਹਨੂੰ
ਹਾਂ।
ਠੀਕ ਹੈ ਜੀ।
ਫੁੱਲ ਮਦਦ ਕਹਿੰਦੇ ਆ ਜੀ।
ਤੇ ਅੱਜ ਵੀ ਜਿਹੜੇ ਲੋਕਾਂ ਦਾ ਆਪਸ ਵਿੱਚ ਸਹਿਚਾਰ ਹੈ, ਜਿਹੜੇ ਅਲੱਗ-ਅਲੱਗ ਵੀ ਰਹਿੰਦੇ ਨੇ ਇਸ ਤਰ੍ਹਾਂ ਦੇ?
ਵੇਖੋ ਜੀ, ਸਾਡਾ ਤੇ ਇੰਨਾ ਇਹਨਾਂ ਦਾ ਆਪਸ ਵਿੱਚ ਮੇਲ ਮਿਲਾਪ ਆ ਨਾ, ਵੱਧ ਤੋਂ ਵੱਧ ਕਹਿ ਦਿੰਦੇ, ਸਿੱਖ ਭਾਈਚਾਰਾ ਗਿਣ ਲਓ, ਮੁਸਲਮਾਨ ਭਾਈਚਾਰਾ ਗਿਣ ਲਓ, ਬਰਾਬਰ ਦਾ ਗਿਣਤੇ ਸਾਰੇ।
ਹਾਂਜੀ। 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 ਠੀਕ ਹੈ ਜੀ।
ਹਾਂ, ਕੋਈ ਕਿਸੇ ਨਾਲ ਊਣਤਾ ਹੀ ਨਹੀਂ ਕੋਈ ਕਰਦਾ ਵੀ ਨਾ ਗੱਲਬਾਤ।
ਠੀਕ ਹੈ, ਠੀਕ ਹੈ।
ਹਾਂਜੀ,
ਇਹ ਜਿਵੇਂ ਉੱਨੀ ਸੌ ਸੰਤਾਲੀ ਦਾ ਦੌਰ ਰਿਹਾ, ਉਸ ਤੋਂ ਬਾਅਦ ਉੱਨੀ ਸੌ ਚੁਰਾਸੀ ਦਾ ਦੌਰ ਵੀ ਰਿਹਾ, ਉਦੋਂ ਵੀ ਇਸ ਇਸ ਪਿੰਡ 'ਚ ਕੋਈ ਹਿੰਦੂ ਪ੍ਰਭਾਵ ਵੀ ਸੀ?
ਹਾਂ, ਚੁਰਾਸੀ ਵੀ ਆਏ ਹੈਗੇ ਸਾਡੇ ਬਹੁਤ ਹੈ, ਅਜੇ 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 ਵੀ ਹੈਗੇ ਆ ਜੀ।
ਹਾਂ। ਅੱਛਾ ਜੀ। ਤੇ ਉਹ ਹਾਂਜੀ।
ਸਾਡੇ ਪਿੰਡ ਦਾ ਸਰਪੰਚ ਹੀ ਹਿੰਦੂ ਰਿਹਾ ਜੀ,
ਚੰਦ
ਤੇ ਮਤਲਬ ਉਸ ਸਮੇਂ ਉਸ ਸਮੇਂ 'ਚ ਵੀ ਪਿੰਡ ਦਾ ਭਾਈਚਾਰਾ ਬਣਿਆ ਰਿਹਾ?
ਬਣਿਆ ਰੱਖਿਆ ਜੀ। ਅਸੀਂ ਬਹੁਤ ਸਾਡਾ ਪਰਿਵਾਰ ਜਿੰਨਾ ਪਿੰਡ ਦਾ ਹਿੰਦੂ ਆਣਾ ਜਾਂ ਕਿਸੇ ਵੀ ਛੋਟੀ ਜਾਤੀ ਨਾਲ ਕਿਸੇ ਨਾਲ ਮਤਭੇਦ ਨਹੀਂ ਕੋਈ ਵੀ।
ਠੀਕ। ਠੀਕ ਹੈ ਜੀ।
ਹਾਂਜੀ।
ਠੀਕ। ਤੇ ਜਿਵੇਂ ਇਹ ਪਿੰਡ ਤੁਹਾਡਾ ਜਿੱਥੇ ਵਸਿਆ ਹੋਇਆ, ਦਰਿਆ ਕਿਨਾਰੇ ਵਸਿਆ ਹੋਇਆ, ਤਾਂ ਇਹਦਾ ਤੁਹਾਨੂੰ ਕੋਈ ਸੁੱਖ ਵੀ ਆ ਜਾਂ ਕੀ ਇਹਦੇ ਔਖ ਆਉਂਦੀ ਹੈ ਕੋਈ?
ਹੂੰ ਵੇਖੋ ਜੀ, ਸੁੱਖ ਵੀ ਬੜਾ ਤੇ ਔਖ ਵੀ ਬੜੀ ਆ।
ਹਾਂਜੀ।
ਜੇ ਆਪਾਂ ਅਸੀਂ ਦਰਿਆ ਨੂੰ ਚੱਲ ਜਾਈਏ
ਹੂੰ।
ਤੇ ਦੁੱਖ ਵਾ, ਐ ਬੰਨੇ ਨੂੰ ਆ ਜਾਈਏ ਸੁੱਖ ਵੀ ਆ।
ਹੂੰ। ਹੂੰ।
ਜਦੋਂ ਲੋਕੀ ਡੁੱਬਦੇ ਆ ਤੇ ਅਸੀਂ ਸੁੱਕੇ ਥਾਂ ਬੈਠੇ ਆ, ਸਾਨੂੰ ਇਹ ਵੀ ਹੈਗਾ ਸੁੱਖ।
ਹਾਂਜੀ। ਹਾਂਜੀ। ਹੂੰ।
ਇਹੋ ਗੱਲ ਹੋਰ ਕੀ।
ਆ ਫਸਲਾਂ ਡੁੱਬ ਜਾਂਦੀਆਂ ਜਦੋਂ
ਹੂੰ।
ਹੁਣ ਫਸਲਾਂ ਸਾਡੀਆਂ, ਅਸੀਂ ਵੀ ਇਸੇ ਪਿੰਡ 'ਚ ਹੀ ਹਾਂ, ਅੱਜ
ਪਾਣੀ ਆਉਣ।
ਹਾਂਜੀ।
ਨਹੀਂ ਸਾਡੀ ਜ਼ਮੀਨ ਸਾਰੀ ਸਾਡੇ ਪਿੰਡ 'ਚ ਹੋਈਆਂ, ਹੁਣ ਉਹ ਡੁੱਬੀਆਂ ਪਈਆਂ ਜਿਨ੍ਹਾਂ ਦੀਆਂ, ਉਹ ਵੇਖੋ ਕਿੱਡੇ ਔਖੇ ਆ ਜਿਹੜੇ ਮੜ 'ਚ ਬੈਠੇ ਵਿਚਾਰੇ।
ਹਾਂਜੀ। ਹਾਂਜੀ। ਹੂੰ।
ਚਲੋ ਅਸੀਂ ਸੁੱਕੇ ਥਾਂ 'ਤੇ ਬੈਠੇ ਤੇ ਅਸੀਂ ਸੁੱਖੇ ਵੀ ਗਿਣਦੇ ਹਾਂ ਆਪਣੇ ਆਪ ਨੂੰ।
ਹੂੰ। ਠੀਕ ਹੈ ਜੀ।
ਹਾਂਜੀ,
ਤੇ ਇਸ ਪਿੰਡ ਨੂੰ 'ਚ ਜਿਵੇਂ ਅ, ਪੜ੍ਹਾਈ ਲਿਖਾਈ ਦਾ ਸਕੂਲ ਵਗੈਰਾ ਜਾਂ ਅੱਗੇ ਅ, ਅ, ਹਸਪਤਾਲ ਵਗੈਰਾ, ਡਿਸਪੈਂਸਰੀ ਵਗੈਰਾ ਇਹੋ ਜਿਹਾ ਕੁਛ ਹੈ ਜੀ ਪਿੰਡ ਨੂੰ
ਨਹੀਂ।
ਵੇਖੋ ਜੀ, ਸਕੂਲ ਤਾਂ ਸਾਡੇ ਸਟੈਂਡਰਡ ਦਾ ਬਹੁਤ ਸੋਹਣਾ, ਡਿਸਪੈਂਸਰੀ ਕੋਈ ਨਹੀਂ
ਸਹੂਲਤ? ਅੱਛਾ ਜੀ। ਹਾਂਜੀ। ਠੀਕ ਹੈ ਜੀ।
ਜਿਹਦੇ ਬਾਰੇ ਜਿਹੜੇ ਮੈਂ ਆਖਦੀ ਵੀ ਡਿਸਪੈਂਸਰੀ ਆਈ ਸੀ, ਕੋਈ ਸਟਾਫ ਨਹੀਂ ਹੁੰਦਾ, ਡਿਸਪੈਂਸਰੀ ਬਣੀ ਨੂੰ ਕੀ ਕਰਾਂਗੇ ਅਸੀਂ?
ਹੂੰ। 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 ਠੀਕ।
ਸਕੂਲ ਤੋਂ ਵੱਲੋਂ ਨਹੀਂ ਕੋਈ ਅਸਰ ਕੋਈ।
ਹੂੰ।
ਇਹ ਹੈਗੀ ਹੈ
ਬਹੁਤ ਸੋਹਣੀ ਜੀ।
ਹਾਂ
ਹੂੰ।
ਕਦੋਂ ਦੀ ਬਣੀ ਹੋਈ?
ਮੈਂ ਕਿਹਾ ਤਾਂ ਦਸ ਪੰਦਰਾਂ ਸਾਲ ਤੋਂ ਸਾਡੀ ਮੇਰੀ ਉਮਰ ਦੇ ਵਿੱਚ ਹਿਸਾਬ ਨਾਲ ਬਣੀ ਆ ਜਿਹੜੀ ਸਕੂਲ ਦੀ ਬਿਲਡਿੰਗ ਆ ਨਾ, ਤੋਂ
ਹੂੰ। ਹਾਂਜੀ।
ਪਹਿਲਾਂ ਛੋਟਾ ਜਿਹਾ ਸੀ
ਹਿਸਾਬ ਨਾਲ ਪਹਿਲੋਂ ਨਿੱਕਾ ਜਿਹਾ ਸਕੂਲ ਸੀਗਾ, ਉਹਨੂੰ ਕੱਚਾ ਵੀ ਆਪਾਂ ਕਹਿ ਸਕਦੇ ਹਾਂ।
ਹੂੰ। ਹੂੰ।
ਹਾਂ, ਤੇ ਹੁਣ ਤਾਂ ਬਹੁਤ ਸੋਹਣਾ ਸਕੂਲ ਬਣਿਆ।
ਹੂੰ।
ਡਿਸਪੈਂਸਰੀ ਦੀ ਇੱਕ ਕਮਰਾ ਬਣਿਆ, ਜੇ ਮੈਂ ਤੁਹਾਨੂੰ ਵਿਖਾ ਵੀ ਦੇਵਾਂ ਤੇ
ਉੱਥੇ
ਹੂੰ।
ਹੁਣੇ ਵਿਖਾ ਦਿੰਦੇ, ਇਹ ਤੇ ਵੱਡੀ ਗੱਲ ਨਹੀਂ ਵੀ, ਪਰ ਉੱਥੇ ਡਾਕਟਰ ਕੋਈ ਨਹੀਂ ਆਇਆ।
ਆ
ਠੀਕ ਹੈ ਜੀ।
ਹਾਂਜੀ,
ਤੇ ਫਿਰ ਇੱਥੇ ਨੇੜੇ ਸ਼ਹਿਰ ਕਿਹੜਾ ਪੈਂਦਾ ਜੀ ਤੁਹਾਨੂੰ?
ਸਾਨੂੰ ਸ਼ਹਿਰ ਤੇ ਵੇਖੋ ਜੀ ਸਭ ਤੋਂ ਪਹਿਲਾਂ ਤੇ ਪੈਂਦਾ ਜੀ ਚੋਹਲਾ ਸਾਹਿਬ,
ਠੀਕ ਹੈ ਜੀ।
ਤੇ ਇੱਥੇ ਸਾਡੀ ਸਬ ਤਹਿਸੀਲ ਵੀ ਆ।
ਆ ਛੇ ਸੱਤ ਕਿਲੋਮੀਟਰ ਦਾ।
ਠੀਕ ਹੈ ਜੀ।
ਹਾਂ, ਤੇ ਹੋਰ ਸਾਨੂੰ ਸ਼ਹਿਰ ਤੇ ਜਿਹੜੇ ਮਰਜ਼ੀ ਦੂਰ ਆ ਜਿਹੜੇ ਪੈਣ ਵਾਲੇ, ਤੇ
ਚੋਹਲਾ ਸਾਹਿਬ ਇੱਥੇ ਸਾਰੀਆਂ ਜ਼ਰੂਰਤਾਂ ਪੂਰੀਆਂ ਹੋ ਜਾਂਦੀਆਂ।
ਠੀਕ। ਤੇ ਉੱਥੇ ਆਵਾਜਾਈ ਦਾ ਕੋਈ ਸਾਧਨ ਹੈ ਜੀ?
ਕੋਈ ਸਾਧਨ ਨਹੀਂ ਜੀ। ਬਾਕੀ ਆਹੋ ਡੈਪੂਰੇਸ਼ਨ ਹੀ ਆ, ਜਾਂ ਕਿਸੇ ਚੜ੍ਹ ਕੇ ਚੱਲਿਆ ਚਲੇ ਗਏ ਜਾਂ ਆਪ ਕੋਈ ਕੋ ਹੈਗਾ ਮਾੜਾ, ਕੋਈ ਬੱਸ ਦਾ ਕੋਈ ਪ੍ਰਬੰਧ ਨਹੀਂ ਗਾ ਜੀ।
ਬੱਸ ਬੁੱਸ ਕੋਈ ਨਹੀਂ,
ਠੀਕ ਹੈ ਜੀ।
ਜਿਹੜੀ ਆਪਾਂ ਨੂੰ ਆਖੀ ਨਾ ਪ੍ਰਸ਼ਾਸਨ ਵੱਲੋਂ ਜਾਂ ਸਰਕਾਰ ਵੱਲੋਂ
ਗੌਰਮੈਂਟ ਗੌਰਮੈਂਟ ਆ
ਹਾਂਜੀ।
ਕੋਈ ਵੀ ਸਾਨੂੰ ਸਹੂਲਤ ਨਹੀਂ ਉਹ ਆਵਾਜਾਈ ਦੀ, ਉਹ ਸਾਡੇ ਕੋਲ ਆਪਦੇ ਕੋਲ ਜਾਂ ਕਿਸੇ ਕੋਲ ਹੈਗਾ, ਜਾਂ
ਠੀਕ ਹੈ ਜੀ। ਹੂੰ। ਹੂੰ।
ਸਾਨੂੰ
ਕੋਈ ਤੁਰ ਕੇ ਚੱਲ ਜਾਂਦਾ ਵਿਚਾਰਾ ਮੇਰੇ ਵਰਗਾ।
ਹੈ।
ਹਾਂਜੀ।
ਹਾਂਜੀ
ਹੂੰ। ਤੇ ਜਿਵੇਂ ਇਹ ਦਰਿਆ ਦੇ ਕੰਢੇ ਪਹਿਲਾਂ ਤਾਂ ਜ਼ਿਆਦਾਤਰ ਬਹੁਤ ਵੀਰਾਨੇ ਹੁੰਦੇ ਸੀਗੇ, ਹਨਾ?
ਹਾਂਜੀ।
ਹਾਂ, ਸਭ ਪੁਰਾਣੇ।
ਤਾਂ ਇਹ ਅ, ਇਹ ਸ਼ੁਰੂ ਤੋਂ ਆ- ਆਬਾਦ ਇਲਾਕਾ ਰਿਹਾ, ਉਪਜਾਊ ਜ਼ਮੀਨ ਸੀ ਜਾਂ ਇਹ- ਇਸ ਇਹ 'ਚ ਵੀ ਪਹਿਲਾਂ ਕਿਵੇਂ ਦਾ ਸੀ?
ਵੇਖੋ ਜੀ, ਮੈਂ ਤਾਂ ਆਪਣੀ ਉਮਰ ਦੇ ਹਿਸਾਬ ਨਾਲ ਦੱਸੂਗਾ।
ਹੂੰ।
ਪਹਿਲੋਂ ਤੁਸੀਂ ਬਰਾਨੀ, ਜਿੱਦਾਂ ਭਾਜੀ ਉਹਨਾਂ ਅੱਗੇ ਦੱਸਿਆ ਵੀ ਛੋਲੇ ਜਾਂ ਬੇਰੜਾ
ਹਾਂਜੀ।
ਹਾਂ
ਹਾਂਜੀ।
ਜਾਂ ਕਿਤੇ ਬਾਜਰਾ ਖਾਣ ਨੂੰ ਮਿਲ ਜਾਂਦਾ ਸਾਨੂੰ।
ਹਾਂਜੀ।
ਹਾਂ
ਤਾਂ ਜਦੋਂ ਪਾਣੀ ਸਰਦਾਰ ਪ੍ਰਤਾਪ ਸਿੰਘ ਕੈਰੋਂ ਬਣਿਆ ਸੀ,
ਉਹਨੇ ਬੱਤੀ
ਹਾਂਜੀ।
ਕਿਹੜੇ ਸੰਨ ਦੇ ਵਿੱਚ ਮੁੱਖ ਮੰਤਰੀ
ਨਹਿਰਾਂ
ਹਾਂਜੀ।
ਫਿਫਟੀ ਫੋਰ ਫਾਈਵ
ਹਾਂਜੀ।
ਆਹ ਇੱਥੇ ਮੈਂ ਉਹਨੇ ਮੈਨੂੰ ਸਾਨੂੰ ਆ ਇੱਕ ਨਹਿਰ ਲਿਆ ਕੇ ਦਿੱਤੀ ਆ ਜਿਹੜੀ, ਬਾਕੀ
ਹਾਂਜੀ।
ਬੱਤੀ ਜਾਏ।
ਉਹਨੇ ਬੱਤੀ ਜਿਹੜੀ ਆ ਉਹ ਪ੍ਰਤਾਪ ਸਿੰਘ ਕੈਰੋਂ ਬਣੀ, ਬੱਤੀ ਬਾਅਦ ਚ ਆਈ ਆ।
ਹਾਂਜੀ।
ਹਾਂ
ਉਹਨੇ ਸਾਨੂੰ ਪਾਣੀ ਦਿੱਤਾ ਤੇ ਪਾਣੀ ਦੇ ਨਾਲ ਸਾਡਾ ਥੋੜ੍ਹਾ ਮੋਟਾ ਮਾੜਾ ਮੋਟਾ ਨਾ ਦਾਣੇ ਦੂਣੇ ਹੋਣ ਲੱਗ ਪਏ ਖਾਣ ਜੋਗੇ।
ਹੂੰ।
ਹੂੰ
ਠੀਕ ਹੈ।
ਹਾਂਜੀ,
ਉਸ ਤੋਂ ਬਾਅਦ ਮਤਲਬ ਜ਼ਮੀਨਾਂ ਆਬਾਦ ਹੋਈਆਂ ਨੇ, ਖੇਤੀ ਵਗੈਰਾ।
ਬਾਦਾਂ ਹੋ ਗਈਆਂ ਜੀ ਜਦੋਂ ਪਾਣੀ ਆ ਗਿਆ, ਜ਼ਮੀਨਾਂ ਵਾਹ ਗਈਆਂ, ਬੱਤੀ ਸਾਨੂੰ ਦੇਤੀ ਸਰਕਾਰ ਨੇ ਮੁੜ ਕੇ, ਬੱਤੀ ਨਾਲ ਜ਼ਮੀਨ ਵਾਹ ਹੋ ਗਈ ਮੁੜ ਕੇ।
ਹਾਂਜੀ। ਹੂੰ। ਹਾਂ, ਠੀਕ ਹੈ। ਤੇ ਪਿੰਡ ਦੇ ਕੋਈ ਹੋਰ ਪੁਰਾਣੇ ਅ, ਸ਼ਖਸੀਅਤਾਂ ਕੋਈ?
ਪੁਰਾਣੀਆਂ ਸ਼ਖਸੀਅਤਾਂ ਸਾਡੀਆਂ ਜੀ, ਜਿੰਨੇ ਫੌਜੀ ਅਫਸਰ ਸੀਗੇ ਉਹਨਾਂ ਬਾਰੇ ਇੱਕ ਸਾਡਾ ਜਿਹੜਾ ਬਾਬਾ ਪੜਦਾਦਾ ਸਾਡਾ ਲੱਗਦਾ ਸਰਦਾਰ ਸੋਹਣ ਸਿੰਘ ਜੀ, ਇੱਕ ਉਹ ਪੁਰਾਣਾ ਹੁੰਦਾ ਸੀਗਾ, ਤੇ ਇੱਕ ਹੁੰਦਾ ਸੁੰਦਰ ਸਿੰਘ ਸਾਡਾ ਇੱਕ ਡੱਬਾ ਵੱਜਦਾ ਜਿਹੜਾ ਜੀ।
ਹਾਂਜੀ। ਹੂੰ। ਹਾਂਜੀ।
ਸੁੰਦਰ ਸਿੰਘ ਡੱਬਾ
ਹਾਂਜੀ।
ਹਾਂਜੀ, ਤੇ ਬਾਕੀ ਇੱਕ ਜ਼ਮੀਂਦਾਰ ਬੂਟਾ ਸਿੰਘ ਹੁੰਦਾ,
ਅੱਛਾ ਜੀ।
ਆਹ ਬੂਟਾ ਸਿੰਘ ਉਹ
ਹੂੰ।
ਉਹ ਬਾਹਰਲੀ ਬੈਕ ਆ
ਹਾਂ
ਉਧਰ ਵੀ ਆਏ ਅਸੀਂ।
ਤੇ ਹੋਇਆ ਉਧਰ ਤੇ।
ਹਾਂ ਹੂੰ
ਨਹੀਂ ਹੋਏ ਨਹੀਂ, ਹੁਣ ਨਹੀਂ ਹੋਏ।
ਅੱਛਾ ਅੱਛਾ। ਤੇ ਬਾਕੀ ਤੁਹਾਡੇ ਪਰਿਵਾਰ ਚੋਂ ਹੈਗਾ ਕੋਈ ਫੌਜ ਫੌਜ 'ਚ ਕੋਈ?
ਹਾਂ ਸਾਡੇ ਲਾਗੇ
ਅਰਜਨ ਸਿੰਘ ਦਾ ਨਾਂ ਲੈ ਦਿਓ
ਨਹੀਂ ਸਾਡੇ। ਹਾਂ ਜਨ
ਅਰਜਨ ਸਿੰਘ ਜੀ ਉਹ ਸੀਗਾ ਦੂਜਾ ਆਪਣਾ ਕੀ ਉਹਨੂੰ ਕਹਿੰਦੇ ਆ ਸਰਪੰਚ
ਸਰਪੰਚ।
ਯਾਦ ਹਿੰਦ ਫੌਜ।
ਸਾਹਿਬ, ਪੁਰਾਣਾ ਯਾਦ ਹਿੰਦ ਫੌਜ ਦਾ ਕੋਈ
ਹੂੰ।
ਆਹੋ, ਅਰਜਨ ਅਰਜਨ ਸਿੰਘ ਦਾ
ਹੈਗਾ ਸੀਗਾ।
ਠੀਕ।
ਇਹ ਇੱਕ ਦਾਰਾ ਹੋ ਸੀ ਇੱਧਰ ਸਾਡੇ, ਦਾਰਾ ਹੋ ਹੀਰਾ ਹੋ ਗਈ ਇਹੋ ਜਿਹੀ ਨਾ।
ਪਹਿਲਾ ਪਹਿਲਾ ਸਾਡੀ ਸਾਡੀ ਜੋ ਦੋਵਾਂ ਪਿੰਡਾਂ 'ਚ ਪੰਚਾਇਤ ਹੈ ਨਾ, ਉੱਨੀ ਸੌ ਬਵੰਜਾ ਚ ਹੋਈ, ਉਹਦਾ ਪਹਿਲਾ ਸਰਪੰਚ ਅਰਜਨ ਸਿੰਘ ਸੀ।
ਹਾਂਜੀ। ਠੀਕ ਹੈ ਜੀ।
ਹਾਂ ਹਾਂ
ਬਹੁਤ ਕਾਨੂੰਨ ਵਾਲਾ ਬੰਦਾ ਸੀ ਤੇ ਠੀਕ ਬੰਦਾ ਸੀ।
ਹੂੰ। ਹੂੰ।
ਬਸ ਜੀ, ਹੋਰ ਕੋਈ?
ਬਾਕੀ ਇੱਕ ਜੀ ਸਾਡਾ ਹੁੰਦਾ ਸੀ ਆਜ਼ਾਦੀ ਘੁਲਾਟੀਆ ਇੱਕ ਸਰਦਾਰ ਜਸਵੰਤ ਸਿੰਘ, ਉਹਦਾ ਨਾਂ ਕੀ ਸੀ?
ਠੀਕ।
ਦਾਰਾਂ।
ਦਾਰਾ ਹੋ ਕੂਕਿਆਂ ਚੋਂ
ਆਖੋ ਕਿ
ਹਾਂ
ਤੁਹਾਨੂੰ ਦੇਖਿਆ ਹੋਣਾ।
ਤੁਸੀਂ ਸ਼ਾਇਦ ਜਾਣਦੇ
ਮੁੜੋ ਪਾਰ ਚਲੇ ਗਏ ਨਾ, ਮੁੜ ਕੇ ਪਾਰ ਰਹਿਣ ਲੱਗ ਪਏ ਇੱਥੇ ਘੱਟ।
ਹਾਂ
ਹੂੰ।
ਉਹਨਾਂ ਦੀ ਡੈਥ ਹੋ ਗਈ ਉਦੋਂ, ਉਹ ਵੀ ਆਜ਼ਾਦੀ ਘ ਹਾਂਜੀ ਆਜ਼ਾਦੀ ਘੁਲਾਟੀਆ ਸੀ।
ਹਾਂ
ਅੱਛਾ, ਦਰਿਆ ਦਰਿਆ ਤੋਂ ਪਾਰ।
ਆਹ ਦਰਿਆਓਂ ਪਾਰ ਪਿੰਡਾਂ ਬਾਊਪੁਰ ਦਾ ਸਾਹਮਣੇ ਦਿਖਣ ਡਿਆ ਜੀ, ਉੱਥੇ ਚਲੇ ਗਏ। ਹੋਰ ਬਾਕੀ ਜਿਹੜੇ ਤੁਹਾਨੂੰ ਬਦਮਾਸ਼ਾਂ ਬਾਰੇ ਦੋਵਾਂ ਬਾਰੇ ਦੱਸਿਆ ਹੀ ਅੱਗੇ।
ਹਾਂਜੀ।
ਇਹ ਆਜ਼ਾਦੀ ਘੁਲਾਟੀਏ ਸੀ ਜਿਹੜੇ, ਇਹ ਕੋਈ ਉਸ ਦੌਰ 'ਚ ਕੋਈ ਜੇਲ੍ਹਾਂ ਜੂਲਾਂ 'ਚ ਵੀ ਰਹੇ?
ਰਹੇ ਆ ਜੀ, ਰਹੇ ਰਹੇ ਬਿਲਕੁਲ ਰਹੇ ਆ ਜੀ, ਰਹੇ।
ਤਦੇ ਖਿਤਾਬ ਮਿਲਦਾ ਉਹਨਾਂ ਨੂੰ।
ਹਾਂ
ਜਸਵੰਤ ਸਿੰਘ ਵੀ ਰਿਹਾ ਵਾ,
ਹਾਂ
ਹੂੰ।
ਅਰਜਨ ਸਿੰਘ ਵੀ ਰਿਹਾ ਵਾ।
ਅਰਜਨ ਸਿੰਘ ਰਿਹਾ।
ਹੂੰ।
ਦਾਰਾਂ ਹੋ ਵੀ ਉਹਨਾਂ ਦਾ ਪਿਓ ਵੀ ਉੱਥੇ ਸੀ।
ਉਹ ਤਾਂ ਦੋਵੇਂ ਇੱਕੇ ਥਾਂ ਹੋ ਗਏ ਨਾ ਫਿਰ।
ਹਾਂ
ਤੇ ਫਿਰ ਉਹੀ ਅਰਜਨ ਸਿੰਘ ਬਾਅਦ ਚ ਪਿੰਡ ਦੇ ਪਹਿਲੇ ਸਰਪੰਚ ਬਣੇ?
ਹੂੰ
ਨਹੀਂ ਜੀ, ਉਦੋਂ ਪਹਿਲਾਂ ਵੀ ਸਰਪੰਚ ਹੁੰਦਾ ਸੀ ਇੱਕ,
ਅੱਛਾ ਜੀ।
ਨਹੀਂ, ਬ- ਆਪਣੀ ਬਵੰਜਾ 'ਚ ਬਣੀਆਂ ਪੰਚਾਇਤਾਂ ਸੀ।
ਮੁੜ ਕੇ ਕਿਉਂ ਮੰਗਤੇ ਆਪਣੇ ਅਰਜਨ ਸਿੰਘ ਤੋਂ ਪਹਿਲਾਂ ਸਰਪੰਚ ਨਹੀਂ ਕੋਈ ਰਿਹਾ ਆਪਣੇ?
ਉਹਨਾਂ ਪਿਓ ਸਰੈਣ ਸੋਂ ਸਰੈਣ ਸੋਂ ਰਿਹਾ ਉਹਦਾ ਪਿਓ ਹੀ ਅਰਜਨ ਸਿੰਘ ਦਾ।
ਪਹਿਲਾਂ ਛੋਟੇ ਵੀਰ ਮੇਰੀ ਗੱਲ ਸੁਣੋ ਇੱਕ ਮਿੰਟ। ਪਹਿਲਾਂ ਪਹਿਲਾਂ ਹੁੰਦੇ ਸੀਗੇ ਅਹ, ਸਫੈਦ ਪੋਸ਼ ਅੰਗਰੇਜ਼ਾਂ ਜ਼ਮਾਨੇ 'ਚ, ਜਿਹਨੂੰ ਆਪਾਂ ਸਫੈਦ ਪੋਸ਼ ਕਹਿ
ਹਾਂ
ਨਹੀਂ, ਸਰਪੰਚੀ ਜਿਹੜੀ ਅਸੀਂ ਗੱਲ ਕਰਦੇ ਹਾਂ, ਅਸੀਂ ਤੇ ਸਰਪੰਚੀ ਵੇਲੇ ਦੀ ਮੈਂ ਦੱਸਣ ਡਿਆ।
ਦਿਓ। ਅਤੇ ਨਹੀਂ,
ਸਰਪੰਚ ਸਰੈਣ ਸੋਂ ਵੀ ਰਿਹਾ।
ਸਰਪੰਚੀ ਵੀ ਇਹਨਾਂ ਦਾ ਜਿਹੜਾ ਪਿਓ ਸੀ ਨਾ ਅਰਜਨ ਸਿੰਘ ਦਾ, ਉਹ
ਸਰੈਣ ਤੋਂ
ਹਾਂ ਸਰ ਉਹ ਰਿਹਾ।
ਰਿਹਾ।
ਹੂੰ।
ਸੁਣਿਆ ਇਹ, ਵੇਖਿਆ ਤਾਂ ਨਹੀਂ।
ਉਹ ਤੋਂ ਬਾਅਦ ਸਰਪੰਚੀਆਂ ਮੁੜ ਕੇ ਥਾਂ ਥਾਂ ਤੁਰੀਆਂ ਆਈਆਂ ਹੁਣ ਤੱਕ।
ਹਾਂ
ਹੂੰ।
ਹਾਂ ਹੁਣ ਤਾਂ ਹੀ ਗੱਡੀ ਰਿਹਾ। ਪਹਿਲਾਂ ਉਹ ਬਾਹਰੋਂ ਆਏ ਸੀ, ਪੜ੍ਹੇ ਪੁੜੇ ਸੀ, ਉਹਨਾਂ ਨੂੰ ਬਣਾ ਦਿੰਦੇ ਸੀ।
ਨਾਲੇ ਪੈਸੇ ਹੈਗੇ ਚਾਰ ਉਹਨਾਂ ਕੋਲ, ਸਰਪੰਚ ਜਾਵੜਾ ਬਣ ਸਕਦਾ ਹੈ।
ਆਹੋ
ਸੰਮਤੀ ਨੇ ਉਦੋਂ ਬਣੇ ਬਣੇ ਸੀਗੇ ਉਦੋਂ ਇਹ ਵੋਟਾਂ ਪਈਆਂ।
ਹੂੰ।
ਹੋਰ ਕੋਈ ਜੀ ਜਾਣਕਾਰੀ?
ਹੋਰ ਤੁਸੀਂ ਆਪਣੇ ਪਿੰਡ ਬਾਰੇ ਕੋਈ ਖਾਸ ਗੱਲ ਤੁਹਾਨੂੰ ਲੱਗਦੀ ਹੋਵੇ?
ਖਾਸ ਗੱਲ ਵੇਖੋ ਜੀ, ਮੈਂ ਤੇ ਆਪਣੇ ਸਾਡੇ ਪਿੰਡ ਦੇ ਜਿਹੜਾ ਨਾ ਸੁਧਾਰ ਕਿਸ ਤਰ੍ਹਾਂ ਕੀ ਕਹਿ ਦਿੰਦੇ ਆਪਾਂ, ਇੰਨਾ ਮਾੜਾ ਵਾ, ਕੋਈ ਵੀ ਸਾਨੂੰ ਪ੍ਰਸ਼ਾਸਨ ਵੱਲੋਂ ਜਾਂ ਕਿ ਸਰਕਾਰ ਵੱਲੋਂ ਕੋਈ ਸਹੂਲਤ ਦੀ
ਹਾਂਜੀ। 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 ਹੂੰ।
ਆਸ ਮਿਲ ਦਿੰਦੀ।
ਨਹੀਂ ਦਿਖਣ ਡਈ, ਆਸ ਨਹੀਂ ਦਿਖਣ ਡਈ।
ਨਾ ਕੋਈ ਡਾਕਟਰੀ, ਨਾ ਕੋਈ।
ਸਾਨੂੰ ਜਿਹੜੀਆਂ ਸਹੂਲਤਾਂ ਚਾਹੀਦੀਆਂ ਸਾਡੇ ਬੱਚਿਆਂ ਨੂੰ, ਸਾਨੂੰ ਕੋਈ ਡਿਸਪੈਂਸਰੀ ਨਹੀਂ ਇੱਥੇ ਮਿਲਣ ਡਈ।
ਹਾਂਜੀ। ਹਾਂਜੀ।
ਡਿਸਪੈਂਸਰੀ ਆਵੇ, ਸਾਡੇ ਬੱਚਿਆਂ ਨੂੰ ਪਤਾ ਹੋਵੇ ਕਿਸੇ ਨੇ ਦਵਾਈ ਲੈਣੀ ਤੇ ਇੱਥੋਂ ਲੈ ਲਾਂਗੇ।
ਹਾਂਜੀ। ਹਾਂਜੀ।
ਹਮ,
ਅਤੇ ਹੋਰ ਵੇਖੋ ਜੀ ਸਹੂਲਤਾਂ ਦੇ, ਚਲੋ ਇੱਕ ਸਕੂਲ ਬਾਰੇ ਮੈਂ ਕਹਿ ਸਕਦਾ ਚੰਗਾ
ਹਾਂ
ਹੂੰ।
ਸਕੂਲ ਸਾਨੂੰ ਬੜਾ ਬਹੁਤ ਸੋਹਣਾ ਬਣ ਗਿਆ ਸਾਡਾ, ਅਤੇ ਸਟਾਫ ਵੀ ਬਹੁਤ ਸੋਹਣਾ ਵਾ।
ਹੂੰ। ਹੂੰ।
ਅਤੇ ਬਾਕੀ ਜਿਹੜੀਆਂ ਸਹੂਲਤਾਂ ਨਾ ਸਾਨੂੰ ਪੇਂਡੂ ਲੋਕਾਂ ਨੂੰ
ਉਹ ਮੇਰਾ ਹਮ,
ਹਾਂਜੀ।
ਕੋਈ ਵੀ ਸਰਕਾਰ ਵੱਲੋਂ ਨਹੀਂ ਸਹੂਲਤ ਹੈਗੀ ਸਹੀ,
ਠੀਕ ਹੈ।
ਕੋਈ ਆਵਾਜਾਈ ਦਾ ਸਾਧਨ ਨਹੀਂ ਹੈਗਾ ਕੋਈ ਨਹੀਂ।
ਕੋਈ ਨਹੀਂ ਸਾਧਨ
ਹੂੰ।
ਇਹ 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 ਰੋ
ਤੇ ਪਿੰਡ ਦੇ ਲੋਕਾਂ ਦੀ ਦਰਿਆ ਤੋਂ ਪਾਰ ਜ਼ਮੀਨ ਵੀ ਹੈਗੀ ਹੈ?
ਹੈਗੀ ਆ ਜੀ, ਹੈਗੀ।
ਆ ਹੈਗੀ ਆ,
ਅੱਛਾ, ਫਿਰ ਉੱਧਰ ਦਰਿਆ ਤੋਂ ਪਾਰ ਜਾਣ ਦਾ ਤੁਹਾਡਾ ਕੀ ਸਾਧਨ ਹੈ ਜੀ?
ਸਾਡੇ ਵੇਖੋ ਜੀ ਹੁਣ ਤਾਂ ਸਾਨੂੰ ਮਹਾਰਾਜ ਦੀ ਕਿਰਪਾ ਕੀਤੀ ਇੱਥੇ ਪੁਲ ਬਣ ਗਿਆ ਸੀ, ਉਹ ਵੀ ਹੁਣ ਖੋਲ੍ਹ ਕੇ ਲੈ ਗਏ ਆ,
ਅੱਛਾ ਜੀ। ਅੱਛਾ ਜੀ।
ਦੋ ਮਹੀਨੇ ਖੁੱਲ ਜਾਂਦਾ ਉਹ ਕੱਚਾ।
ਅੱਜ ਕੱਲ੍ਹ ਨਾ ਖੋਲ੍ਹ ਲੈਂਦੇ ਆ।
ਉਹ ਬੇੜੀਆਂ ਵਾਲਾ ਪੁਲ ਦੂਜਾ
ਹਾਂ
ਅੱਛਾ ਜੀ।
ਆਹੋ,
ਲੋਟਿੰਗ।
ਠੀਕ ਹੈ ਜੀ।
ਅਤੇ ਉਹ ਉਹਦੇ ਨਾਲ ਤੇ ਹੁਣ ਫਿਰ ਖੁੱਲ੍ਹ ਗਿਆ, ਹੁਣ ਉਹ ਖੁੱਲ੍ਹ ਗਿਆ ਵਾ,
ਹਾਂ,
ਹਾਂਜੀ।
ਉਹ ਬਾਰਡਰ 'ਚ ਸਾਨੂੰ ਇਹ ਆ ਬੇੜੀਆਂ ਬੁੜੀਆਂ ਰਾਹੀਂ ਲੰਘਣਾ ਪੈਂਦਾ।
ਠੀਕ ਹੈ ਜੀ।
ਹਾਂਜੀ,
ਇਸ ਫਿਰ ਅ, ਪਿੰਡ ਨੇ ਕਦੇ ਪੱਕੇ ਪੁਲ ਦੀ ਮੰਗ ਨਹੀਂ ਕੀਤੀ?
ਪੱਕੇ ਪੁਲ ਦੀ ਮੰਗ ਤੇ ਬੜੀਆਂ ਕੀਤੀਆਂ, ਸਾਡੀ ਕੋਈ ਡਿਮਾਂਡ ਨਹੀਂ ਮੰਨਣ ਨਹੀਂ ਡਿਆ ਅਜੇ ਤੱਕ।
ਹਾਂਜੀ।
ਪੱਕੇ ਪੁਲ ਦੀ ਮੰਗ ਤਾਂ ਅਸੀਂ ਜਦੋਂ ਜੰਮੇ ਉਦੋਂ ਦੀ ਕੀਤੀ ਆ,
ਹਾਂ,
ਹਾਂ
ਅੱਛਾ ਜੀ।
ਤੇ ਸਾਡੇ ਬੁੜਿਆਂ ਵੀ ਕੀਤੀ ਹੋਊਗੀ, ਤੇ
ਹਾਂ
ਹਾਂਜੀ।
ਪਰ ਉਹ ਮਰ ਗਏ, ਵੀ ਅਸੀਂ ਮਰ ਜਾਣਾ, ਪੁਲ ਨਹੀਂ ਬਣਨਾ।
ਹੂੰ।
ਪੁਲ ਦੀ ਕੋਈ ਸਾਡੀ ਡਿਮਾਂਡ ਨਹੀਂ ਪੂਰੀ ਹੋਣ ਡਈ।
ਬਾਦਲ ਵੀ ਮਰ ਗਿਆ ਹੀ ਆ, ਉਹ ਵੀ ਕਈ ਵਾਰ ਹਾਂ ਕਰਕੇ ਫੇਰ ਨੀਂਹ ਪੱਥਰ
ਤੇ ਬਾਦਲ ਨੇ
ਬਾਦਲ ਨੇ ਤੁਹਾਡੇ ਪਿੰਡ
ਰੱਖ ਕੇ।
ਇੱਕ ਮਿੰਟ ਮੈਂ ਤੁਹਾਨੂੰ ਦੱਸਦਾ,
ਕਰਮੂਆ ਲਾਇਆ। ਹੂੰ ਹੂੰ
ਹੈਂ,
ਬਾਦਲ ਨੇ ਪੁਲ ਬਣਾਉਂਦਾ ਆ ਗਿਆ, ਬੜਾ ਚਲਾਕ ਬੰਦਾ ਬਾਦਲ
ਹੂੰ
ਹਾਂ
ਹੈ, ਕੁੱਤੇ ਦੀ ਪੂਛ ਸੀਗੀ।
ਹਾਂ
ਉਹਨੇ ਆਖਿਆ ਪੁਲ ਬਣਾਉਣਾ ਇੱਧਰ, ਬਣਾਉਣਾ ਬਣਾਉਣਾ।
ਹਾਂ
ਇੱਕ ਕਰਮ ਵਾਲੇ 'ਚ ਮੈਂ ਇਕੱਲਾ ਨਾ ਪੁਲ ਨਹੀਂ ਕਿ ਬਣਨਾ, ਯਕੀਨ ਕਰੋ ਤੁਸੀਂ।
ਹਾਂ ਹਾਂ
ਤੇ ਮੈਂ ਇਹਨੂੰ ਮੈਨੂੰ ਇੰਨਾ ਹੀ ਪਤਾ ਸੀਗਾ ਵੀ ਮੈਨੂੰ ਕੁੱਟ ਵੀ ਪੈ ਜਾਣੀ ਹੁਣ, ਵੀ ਜਿਹਦੇ ਜ਼ਮੀਨ ਆ ਉਧਰ ਆ ਤੁਹਾਡੀ ਜ਼ਮੀਨ, ਤੇ ਮੈਂ ਆਖਿਆ ਪੁਲ ਨਹੀਂ ਬਣਨਾ ਤੇ ਤੈਨੂੰ ਗੁੱਸਾ ਆਊਗਾ ਕਿ ਨਹੀਂ
ਹਾਂ ਆਹੋ ਕਿ ਰਾਜ ਹੈ। ਹਾਂ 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 ਆਹੋ
ਆਊਗਾ
ਆਊਗਾ ਨਾ? ਆਊਗਾ।
ਆਹੋ
ਆਊਗਾ।
ਅੱਛਾ, ਪੁਲ- ਉੱਥੇ ਪੱਥਰ ਲੱਗ ਗਿਆ, ਚਾਰ ਕਿੱਲੇ ਜ਼ਮੀਨ ਕ- ਕਣਕ ਵੜਤੀ ਫਲਾਂ।
ਹਾਂ ਵਾਹ ਹਾਂ
ਇੱਧਰ ਪੱਥਰ ਇਹਨੇ ਲਾਤਾ, ਉਧਰ ਬੰਦਾ ਉਹ ਕਿਹੜੀ ਕੌਰ ਸੀ ਉਧਰ ਸੁਲਤਾਨਪੁਰ ਬੀਬੀ,
ਹਾਂ ਕੁਲਵਿੰਦਰ ਕੌਰ ਕੀ ਆ?
ਹਾਂਜੀ ਹਾਂਜੀ, ਬੀਬੀ ਹੈਗੀ ਆ।
ਉਹਦੇ ਉਹਦੇ ਕੋਲ ਆ ਗਿਆ ਤੇ ਵੋਟਾਂ ਲੈਣੇ ਲੈ ਕੇ ਤੇ ਰਹਿ ਪਿਆ ਬਾਦਲ।
ਹਾਂ
ਤੇ ਸਾਲ ਕੁ ਬਾਅਦ ਨਾ ਫਿਰ ਦੁਨੀਆ ਮੇਰੇ ਵੱਲ ਹੋ ਗਈ।
ਹਾਂ ਹਾਂ
ਪਹਿਲਾਂ ਮੈਨੂੰ ਡਰ ਸੀ, ਮੈਂ ਕਿਹਾ ਵੀ ਮੈਨੂੰ ਕੁੱਟ ਪੈਣੀ ਪੈਣੀ ਆ, ਤੇ ਮੈਂ ਇਕੱਲਾ ਹੀ ਆ ਨਾ ਪੁਲ ਨਹੀਂ ਬਣਨਾ।
ਹਾਂ ਨਹੀਂ ਬਣਨਾ।
ਮੈਨੂੰ ਵੱਡੇ ਵੱਡੇ ਜਿਹੜੇ ਨੌਕਰੀਆਂ ਵਾਲੇ ਬੰਦੇ ਵੀ ਨਾ, ਉਹ ਵੀ ਆਂਦੇ ਰਹੇ ਵੀ ਉਧਰ ਲਖਵਿੰਦਰ ਪਟਵਾਰੀ ਹੁੰਦਾ ਸੀ ਸੁਲਤਾਨਪੁਰ ਲੋਧੀ, ਸੁਣਿਆ ਜੋ
ਹਾਂ ਇਹ ਨਹੀਂ।
ਨਾ
ਕਪੂਰਥਲੇ ਦਾ ਉਹ ਪ੍ਰਧਾਨ ਵੀ ਰਿਹਾ ਜੋ,
ਹੂੰ
ਹਾਂਜੀ ਹਾਂਜੀ।
ਉਹਨੇ ਵੀ ਆਖਿਆ, ਉਹਨੇ ਆਖਿਆ ਪੁਲ ਬਣਨਾ ਵਾ।
ਹਾਂ
ਮੈਂ ਕਿਹਾ ਪੜ੍ਹੇ ਲਿਖੇ ਬੰਦੇ ਫੁੱਦੂ ਬਣੀ ਫਿਰਦੇ ਆ।
ਹਾਂ ਚਾਲ
ਇੱਧਰ ਮੈਨੂੰ ਮਾਸਟਰ ਮੇਜਰ ਤੋਂ ਆਖੇ ਇਹਦਾ ਅਜੇ ਰਾਸ਼ਨ ਆ ਰਿਹਾ ਵਾ, ਸਮਾਨ ਆ ਰਿਹਾ।
ਹਾਂ
ਮੈਂ ਲਿਆ ਮੈਨੂੰ ਫਿਰ ਮੈਨੂੰ ਉਹਨਾਂ ਤੈਨੂੰ ਗੁੱਸਾ ਗੁੱਸਾ ਇਹਨਾਂ ਤੇ ਹੀ।
ਇਹ ਆ ਲੀਡਰ।
ਅੱਛਾ, ਪੁਲ ਨਹੀਂ ਜੇ ਬਣਿਆ ਆ, ਮੈਂ ਕੱਲਾ ਫਿਰਦਾ ਜੋ, ਹੁਣ ਸਾਰਾ ਪਿੰਡ ਮੇਰੇ ਲਿਆ।
ਹੂੰ ਹਾਂ
ਆਹੋ, ਤੇ ਹੋਣਾ ਹੀ ਆ ਜਦੋਂ ਬਣਿਆ।
ਤੇ ਇਹਨਾਂ ਦੇ ਗੌਰਮੈਂਟ ਦੇ ਵਾਅਦੇ ਹੁੰਦੇ ਆ ਝੂਠੇ ਲਾਰੇ ਤੇ ਬਦਮਾਸ਼ਾਂ ਦੇ ਤੇ ਗੌਰਮੈਂਟ ਦੇ ਲਾਰੇ, ਤੁਹਾਨੂੰ ਪਤਾ ਅੱਗੇ ਨਹੀਂ ਮੈਂ ਬਿਆਨ ਕਰਾਉਣਾ।
ਹਾਂ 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 ਹਾਂ
ਹਾਂ,
ਆਹ ਗਲੀ ਆ, ਤੁਹਾਨੂੰ ਪਾਣੀ ਦਿਖਣ ਡਿਆ ਵਾ ਵੀ ਗਲੀਆਂ ਦੇ ਵਿੱਚ ਪਾਣੀ ਖੜੋਤਾ।
ਹਾਂ।
ਕੋਈ ਗਲੀ ਨਹੀਂ ਚੱਜ ਨਾਲ ਬਣ ਡਈ, ਕੋਈ ਵਿਕਾਸ ਨਹੀਂ ਹੋਣ ਡਿਆ, ਕੋਈ ਹਸਪਤਾਲ ਨਹੀਂ ਗਾ ਕੋਈ। ਸਾਨੂੰ ਕੋਈ ਇੱਦਾਂ ਦੇ ਵੀ ਕੋਈ ਇਹ ਨਹੀਂ ਗਾ ਵੀ ਅਸੀਂ ਦਵਾਈ ਉੱਥੋਂ ਕੋਈ ਜਾ ਕੇ ਹਸਪਤਾਲੋਂ ਲੈ ਲਾਂਗੇ।
ਪਹਿਲਾਂ ਬਣਿਆ ਸੀ ਸੁਵਿਧਾ ਕੇਂਦਰ ਵਾ, ਸੁੱਖ ਸੀ ਪਿੰਡ ਨੂੰ ਇੱਥੇ, ਉਹ ਵੀ ਬੰਦ ਬੰਦ ਹੋ ਗਿਆ।
ਉਹ ਵੀ ਬੰਦ ਕਰ ਦਿੱਤਾ।
ਹੂੰ ਬਣਿਆ ਪਿਆ।
ਹਸਪਤਾਲ ਹੋਵੇ, ਇੱਕ ਸੁਵਿਧਾ ਕੇਂਦਰ ਹੋਵੇ, ਸਾਨੂੰ ਚਲੋ ਇੱਥੇ ਮੌਜ ਹੋਵੇ।
ਹਾਂ
ਹੁਣ ਅਸੀਂ ਚੋਲੇ ਜਾਂਦੇ ਹਾਂ, ਸਾਨੂੰ ਉਹ ਆਖ ਦਿੰਦੇ ਅੱਜ ਨਹੀਂ ਤੁਹਾਡਾ ਨੰਬਰ ਲੱਗਣਾ, ਭਲਕੇ ਆਇਓ।
ਵੱਡਾ ਰੋਡ ਬਣਿਆ ਗੋਇੰਦਵਾਲ ਸਾਹਿਬ ਨਾਲ ਜੁੜਦਾ ਜਾ ਕੇ, ਤੇ ਬੱਸ ਕੋਈ ਵੀ ਨਹੀਂ ਚੱਲਦੀ।
ਤੇ ਜੇ ਭਲਕੇ ਜਾਣਾ ਵਾ ਤੇ ਫਿਰ ਉੱਥੇ ਬਹਿ ਕੇ ਆ ਜਾਣਾ ਵਾ, ਨਹੀਂ ਤੁਹਾਡਾ
ਚੋਲੇ ਜਿਹੜਾ ਨਾ ਸੌਦਾ ਕੇਂਦਰ ਚ, ਸੌਦਾ
ਹਾਂ
ਨੰਬਰ ਨਹੀਂ ਲੱਗਾ ਅਜੇ।
ਕੇਂਦਰ ਚ ਲੱਤਾਂ ਆਕੜ ਜਾਂਦੀਆਂ ਚੋ- ਚੋਲੇ ਆ
ਆਕੜ ਜਾਂਦੀਆਂ
ਹਾਂ ਉੱਥੇ ਵਾਰੀ ਨਹੀਂ ਆਉਂਦੀ, ਉਹਨਾਂ ਨੇ ਟੋਕਨ ਵੰਡੇ ਗਏ ਆ।
ਤੇ ਆਖੀਦਾ ਚੱਲ ਛੱਡੋ ਵੀ ਮੈਂ ਇਹ- ਇਹ ਗੌਰਮੈਂਟ ਦੀ ਸਹੂਲਤ ਲੈਂਦਾ ਨਹੀਂ, ਦਫਾ ਕਰੋ ਇਹਨੂੰ।
ਸੁਵਿਧਾ ਕੇਂਦਰ 'ਚ ਕੋਈ ਸੁਵਿਧਾ ਨਹੀਂ, ਬੰਦਾ ਤੰਗ ਹੋਣ ਜਾਂਦਾ।
ਹਾਂ ਹਾਂ
ਤੰਗ ਹੋ ਗਿਆ ਬੰਦਾ ਇੱਥੇ ਆ ਜੀ।
ਉੱਥੇ ਵੇਖੋ ਥਾਂ ਹੀ ਕਮਰਾ ਕਿੱਡਾ ਕੁ,
ਹਾਂ,
ਧੁੱਪੇ ਬਹਿਣਾ ਪੈਂਦਾ।
ਲੱਤਾਂ ਕੁੜੀਆਂ ਆਕੜ ਜਾਂਦੀਆਂ ਉੱਥੇ ਜਾ ਕੇ।
ਬਸ ਵੀਹ ਕੁ ਟੋਕਨ ਪੰਜੀ ਵੰਡਣੇ ਨਾ, ਮੁੜ ਕੇ ਦੂਜੇ ਆਖਣਾ ਟੋਕਨ ਮੁੱਕ ਗਏ, ਜਾਓ। ਤੜਕੇ ਅੱਠ ਵਜੇ ਲਾਈਨ 'ਚ ਜਾ ਕੇ ਲੱਗ ਪਓ ਜਿਹੜੇ।
ਇਹ ਉੱਥੇ ਫਰਮਾਇਸ਼ ਵਾਲੇ ਦਾ ਕੰਮ ਹੋਣਾ, ਜਿਹਦੀ ਫਰਮਾਇਸ਼ ਚੱਲ ਗਈ।
ਹਾਂ
ਤੇ ਸਾਨੂੰ ਦੂਜੀ ਗੱਲ ਹੈ, ਸਾਨੂੰ ਬਣਾਇਆ ਇਹਨਾਂ ਨੇ ਆਹ ਕਣਕ ਫਰੀ ਦੇ ਦਿਓ, ਆਹ ਦੂਜਾ ਫਰੀ, ਆਹ ਜਨਾਨੀਆਂ ਫਰੀ ਕਰ ਦਿਓ, ਇਹ ਕੀ ਕਰਦੀਆਂ
ਹੂੰ ਜਿਹਨੂੰ ਨਹੀਂ ਕੰਮ ਉਹ ਵੀ ਚੜ੍ਹ ਪੈਂਦੇ, ਮੈਂ ਕਿਹੜਾ
ਆਹ
ਹੈਂ?
ਕਿਰਾਇਆ ਦੇਣਾ।
ਇਹ ਕੋ- ਇਹ ਸਾਨੂੰ ਬਣਾਤਾ ਇਹਨਾਂ ਨੇ ਹਿਜੜੇ ਹੈਂ, ਤੇ ਵੀ ਉਹ ਉਹ ਅਸੀਂ ਹਿਜੜੇ ਬਣੇ ਰਵਾਂਗੇ, ਉਹ ਰਾਜ ਕਰੀ ਜਾਣ ਸਾਡੇ ਤੇ, ਵੀ ਸਾ- ਸਾਡੇ ਅੱਗੇ ਕੁਛ ਨਹੀਂ ਹੁੰਦਾ, ਵੀ ਪੱਕੇ ਰਾਜ ਉਹ ਕਰਨਗੇ, ਅਸੀਂ ਨਹੀਂ ਕਰਨਾ, ਅਸੀਂ ਉਹਨਾਂ ਦੇ ਗੁਲਾਮ ਬਣ ਕੇ ਰਹਿ ਜਾਣਾ ਵਾ।
ਹਾਂ ਹਾਂ ਹਾਂ
ਇਹ
ਆਹ ਮੈਨੂੰ ਕਣਕ ਨਹੀਂ ਮਿਲੀ, ਮੈਨੂੰ ਉਹ ਤੋੜਾ ਮੇਰਾ ਮੈਂ ਕਿਹਾ, ਇਹ ਤੇ ਅਸੀਂ ਲੜੀ ਜਾਂਦੇ ਹਾਂ।
ਹਾਂ
ਦੇਖੋ ਜੀ, ਗੱਲ ਇੱਕ ਆ, ਜਿੰਨੀਆਂ ਵੀ ਆਪਾਂ ਨੂੰ ਸਹੂਲਤਾਂ ਦਿੰਦੀ ਆ ਸਰਕਾਰ, ਮੰਨ ਲੈਂਦੇ ਆਪਾਂ ਦੇਤੀਆਂ, ਬਿਜਲੀ ਦੇ ਯੂਨਿਟ ਮਾਫ ਕਰਤੇ ਆਪਾਂ ਨੂੰ, ਕੀ ਕੀਤਾ ਇਹਦਾ?
ਇਹ ਸਾਡੀ ਬਹਾਦਰੀ।
ਜੇ ਸਾਤੇ ਅੱਧ ਉਹਨੂੰ ਸਾਡਾ ਰੇਟ ਘਟਾਉਣ,
ਹਾਂ, ਰੇਟ ਘਟਾਉਣ।
ਹਾਂ, ਸਸਤੀਆਂ ਕਰਨ।
ਰੇਟ ਘਟਾਉਣ, ਸਾਨੂੰ ਬਿਜਲੀ ਦੇਣ, ਅਸੀਂ ਧੌਣ ਤੇ ਗੋਡਾ ਰੱਖ ਕੇ ਬਿਜਲੀ ਵੀ ਲਈਏ।
ਹਾਂ
ਸਾਨੂੰ ਕੀ ਦਿੰਦੇ ਆ? ਸਾਨੂੰ ਵੇਚਿਆ ਪਿਆ, ਕਣਕ ਦੇਤੀ ਕਿਸੇ ਨੂੰ, ਦਸ ਇਹ ਅੱਖਾਂ 'ਚ ਘੱਟਾ ਪਾਉਣ ਵਾਲੀ ਗੱਲ ਕੀਤੀ ਆ।
ਪੰਜ ਕਿਲੋ ਕਣਕ
ਇਹ ਵੀ ਇਹ ਵੀ ਸਾਨੂੰ ਮੁੱਲ ਲੈ ਲਿਆ।
ਹਾਂ,
ਬਾਕੀ ਜਿਹੜੀਆਂ ਬੁੜੀਆਂ ਤੋਰਤੀਆਂ ਵਾਲੀਆਂ
ਇੱਕ ਇੱਕ ਜੀ ਦੇ ਮਹੀਨੇ 'ਚ ਪੰਜ ਕਿਲੋ ਕਣਕ।
ਆ ਬੁੜੀਆਂ ਤੇ
ਤੇ ਬੁੜੀਆਂ ਦੇ ਮੂੰਹ ਬੇੜਾ ਹੀ ਕਰ ਕਰਕੇ ਰਸਤਾ ਨਾ, ਜਿੱਦਾਂ ਬੁੜੀਆਂ ਦਾ ਵੀ ਨਾ ਇਹ ਘਰ ਜੋਗੀਆਂ ਨਾ ਬਾਹਰ ਜੋਗੀਆਂ।
ਅੱਗੇ ਮਾੜੀ ਮੋਟੀ ਰੋਟੀ ਮਿਲਦੀ, ਹੁਣ ਉਹ ਵੀ ਗਈ।
ਉਹ ਵੀ ਗਈ ਆ ਜੀ, ਤੇ ਮੈਂ ਮੈਂ ਕਿਹੜਾ ਖਰਚ ਕਰਦੀ।
ਸਵੇਰੇ ਦਵਾ ਦਾ ਲਾ ਕੇ ਚਲੇ ਜਾਣਾ, ਲੱਡੂ ਵਾਲੇ ਤੱਤੀਆਂ ਕਰਕੇ ਖਾ ਲਿਓ।
ਹਾਂ, ਮੱਥਾ ਜੇ ਉਹਨੇ ਸੌਦਾ ਲੈਣ ਜਾਣਾ ਤਾਂ ਵੀ ਮੈਂ ਤਰਨ ਤਾਰਨ ਨੂੰ ਪਰਾਂ ਹੋਵਾਂ,
ਮੈਂ ਤਰਨ ਪਰਾਂ।
ਹਾਂ,
ਤੇ ਜੇ ਕਿਸੇ ਨੇ ਮੱਥਾ ਟੇਕਣ ਜਾਣਾ, ਚੱਲ ਮੈਂ ਵੀ ਮੈਂ ਵੀ ਮੱਥਾ ਹੀ ਟੇਕ ਆਉਂਦੀ ਤੁਹਾਡੇ ਤੁਹਾਡੇ ਸਾਰੇ ਟੱਬਰ ਦਾ ਹੀ। ਮੇਰਾ ਮਤਲਬ ਇਹ ਬਹੁਤ ਕੰਮ ਗਲਤ ਕੀਤਾ ਜਿਹੜਾ ਫੇਰ ਆਪ ਆ ਜਿਹੜਾ, ਤੇ ਲੋਕ ਪਰੇਸ਼ਾਨ ਹੋਣ ਡੇ ਆ।
ਆ ਫ੍ਰੀ ਵਾਲਾ।
ਹਾਂ
ਕੋਈ ਬੰਦਾ ਨਹੀਂ ਜਿਹੜਾ ਇਸ ਚੀਜ਼ ਨੂੰ ਨਿੰਦਦਾ ਨਹੀਂਗਾ,
ਹਾਂ,
ਹਾਂ,
ਇਹ ਤਾਂ ਕਿਸੇ ਨੂੰ ਚੜ੍ਹਨ ਨਹੀਂ ਦਿੰਦੀਆਂ।
ਇਹ ਪੰਜਾਹ ਪੰਜਾਹ ਹਜ਼ਾਰ ਸੱਠ ਸੱਠ ਲੈਣ ਡੀਆਂ ਡਾਕਟਰ ਕੀ ਜੋ ਲੱਗੇ ਆ ਵੱਡੇ ਵੱਡੇ ਅਫਸਰ, ਜਨਾਨੀਆਂ ਫ੍ਰੀ ਆ।
ਪੰਜਾਹ ਤੋਂ ਉੱਤੇ ਆ, ਪੰਜਾਹ ਤੋਂ ਉੱਤੇ ਆ, ਪੰਜਾਹ ਤੋਂ ਉੱਤੇ ਆ।
ਹਾਂ, ਸਭ ਫ੍ਰੀ ਜਾਣੇ ਆ ਉਹਨਾਂ ਦੇ। ਇਹ ਕੋਈ ਬੁੱਢੇ ਠੇਰੇ ਵਾਸਤੇ ਕਰ ਦਿੰਦੇ ਚਾਲੀ ਪੰਜਾਹ ਸਾਲ ਤੋਂ ਤਾਂ ਜਿਹੜੇ ਬੁੱਢਾ ਠੇਰਾ ਵੀ ਜਾ ਸਕਦਾ ਜਿੱਥੋਂ ਨਹੀਂ ਖਰਚਾ ਹੈਗਾ।
ਆਹੋ, ਉਹਨਾਂ ਦੇ ਕਾਰਡ ਬਣਾਉਣ ਦੇ।
ਤੇ ਇਹ ਤੇ ਆਮ, ਹਾਂ, ਇਹ ਤੇ ਆਮ ਹੀ ਤੁਰ ਪਏ ਸਾਰੇ। ਇੱਕ ਵੱਡੇ ਨੌਕਰੀ ਕਰਨ ਡੀਆਂ, ਕੋਈ ਕਿਤੇ ਬੈਂਕਾਂ 'ਚ ਲੱਗੀਆਂ, ਕੋਈ ਕਿਤੇ ਲੱਗੀਆਂ, ਤਹਿਸੀਲਦਾਰ ਲੱਗੀਆਂ ਕੁਛ।
ਬਾਕੀ ਇਹ ਵੀ ਇਹਨਾਂ ਦੇ ਪਿੰਡਾਂ 'ਚ ਜਿਹੜੇ ਰਹਿੰਦੇ ਆ ਹਿੰਦੂ ਮੁਸਲਮਾਨ, ਸ਼ਾਂਤੀ ਨਾਲ ਰਹਿੰਦੇ, ਕੋਈ ਲੜਾਈ ਫਸਾਦ ਨਹੀਂ, ਕੋਈ ਕੁਛ
ਹਾਂ
ਮਤਲਬ ਸਾਡ ਸਾਡੀ ਤੇ ਇਹੋ ਹੀ ਆ,
ਨਹੀਂ, ਅਮਨ ਅਮਾਨ ਆ, ਚੰਗੀ ਰੋਟੀ ਖਾਂਦੇ ਆ ਆ ਸਾਰੇ ਪਿੰਡ ਸਾਡੇ।
ਹਾਂ ਹਾਂਜੀ,
ਕੋਈ ਵੀ ਬੰਦਾ ਕਿਸੇ ਨੂੰ ਇੱਕ ਦੂਜੇ ਦੀ ਈਰਖਾ ਨਹੀਂ ਗੀ,
ਹਾਂ,
ਠੀਕ ਹੈ।
ਭਾਵੇਂ ਕੋਈ ਮਜ਼੍ਹਬੀ ਸਿੱਖ ਆ, ਭਾਵੇਂ ਕੋਈ ਮੁਸਲਮਾਨ ਆ,
ਨਾ ਨਾ,
ਹਾਂ
ਤੇ ਭਾਵੇਂ ਕੋਈ ਜੱਟ ਆ, ਤੇ ਮੈਂ ਕੁਝ ਵੀ ਆ, ਮਤਲਬ ਈਰਖਾ ਨਹੀਂ ਸਾਡੇ ਪਿੰਡ 'ਚ।
ਹਾਂ, ਹਿੰਦੂ ਠੀਕ ਆ, ਆਪੋ ਆਪਣਾ ਕੰਮ ਕਰ।
ਹਾਂ, ਤੇ ਸਹੂਲਤਾਂ ਸਾਨੂੰ ਹੈ ਨਹੀਂ ਗੀਆਂ।
ਹੂੰ
ਉਹ ਤਾਂ ਨਹੀਂ ਗਿਆ।
ਇਹ ਮਤਲਬ ਹੁਣ ਸਾਡਾ ਨੋਟ ਕਰ ਲਿਓ ਕਿ ਸਾਨੂੰ ਸਹੂਲਤ ਕੋਈ ਨਹੀਂ ਸਰਕਾਰ ਵੱਲੋਂ, ਜਿਹੜੀ ਆਪਾਂ ਕਿ ਅਸੀਂ ਯੋਗ, ਅਸੀਂ ਮਤਲਬ ਸਹੂਲਤਾਂ ਦੇ ਯੋਗ ਆ ਸਰਕਾਰ ਦੇ, ਸਾਡਾ ਜਿਹੜਾ ਹੱਕ ਬਣਦਾ ਸਾਨੂੰ ਉਹ ਵੀ ਨਹੀਂ ਮਿਲਣ ਡਿਆ।
ਹੂੰ। ਵੱਡਾ ਰੋਡ ਆਵੇ ਗੋਇੰਦਵਾਲ ਸਾਹਿਬ ਜਾਣ ਡਿਆ ਵੱਡਾ, ਤੇ ਕੋਈ ਨਹੀਂ ਵੇਖ ਲਾ।
ਹਾਈਵੇ ਆ ਤੇ
ਹਾਂ,
ਹਾਂ, ਅਠਾਰਾਂ ਫੁੱਟ ਦਾ
ਹਾਈਵੇ ਤੇ ਸਾਨੂੰ ਕੋਈ ਵੀ ਮੈਂ ਇਹਨੂੰ ਕੋਈ ਨਾ ਕੋਈ ਬੱਸ ਜਿਹੜੀਆਂ ਲੱਗਣੀਆਂ ਚਾਹੀਦੀਆਂ
ਬੱਸ ਨਹੀਂ ਆਉਂਦੀ।
ਇਹ ਰੋਡ, ਅਠਾਰਾਂ ਫੁੱਟ ਦਾ ਜੋ,
ਸੀ,
ਹਾਂ,
ਅਠਾਰਾਂ ਫੁੱਟ ਦਾ। ਹਾਂ, ਚੋਲੇ ਨਿਕਲਦਾ ਜਾ ਚੋਲਾ ਬੱਖੋਪੁਰ ਘੜਕਾ ਆਹੋ ਤੇ ਗੋਇੰਦਵਾਲ ਸਾਹਿਬ ਚੱਲ ਜਾਂਦਾ।
ਕੋਈ ਬੱਸ ਨਹੀਂ। ਵੱਡੇ ਸਰਹਾਲੀਓਂ ਆਉਂਦਾ ਸਿੱਧਾ ਵੱਡੇ ਰੋਡ ਤੇ ਗਏ। ਹੂੰ।
ਸਿੱਧਾ ਕਪੂਰਥਲੇ।